ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਮੈਂ ਹੁਣੀ ਹੁਣੀ ਬਸ ਕੰਮ ਤੋਂ ਆਈ ਆਂਗੀ ਤੇ ਰਾਤ ਦੇ 12:15 ਹੋ ਚੁੱਕੇ ਆ। ਮੈਂ ਜਸਟ ਹੁਣੀ ਘਰੇ ਗੱਲ ਕਰਕੇ ਹਟੀ ਆਂ ਤੇ ਆਪਾਂ ਹੁਣ ਖਾਣ ਪੀਣ ਨੂੰ ਕੁਝ ਬਣਾਉਣੇ ਆਂਗੇ, ਸਬਜ਼ੀ ਵਗੈਰਾ। ਤੇ ਮੈਂ ਸੋਚਿਆ ਮੈਂ ਚੱਲ ਸ਼ਿਮਲਾ ਮਿਰਚ ਦੀ ਸਬਜ਼ੀ ਬਣਾ ਲੈਂਦੀ ਹਾਂ। ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣੀ ਆਪਾਂ। ਮੇਰੀ ਫੇਵਰੇਟ ਸਬਜ਼ੀ ਆਲੂ ਸ਼ਿਮਲਾ ਮਿਰਚ ਦੀ। ਅੱਜ ਮੈਂ ਵੀ ਮੰਮੀ ਵਾਂਗੂ ਸਾਰੇ ਭਾਂਡੇ ਲਈ ਬੈਠੀ ਆ, ਜਿਵੇਂ ਆਪਾਂ ਇੰਡੀਆ 'ਚ ਨਹੀਂ ਬਹਿੰਦੇ ਹੁੰਦੇ ਹਨਾ, ਮੰਜੇ ਤੇ ਬੈਠ ਕੇ ਮਤਲਬ ਉਹ ਕਰਨਾ ਆਪਣਾ, ਕਹਿੰਦੇ ਮੰਜੇ ਤੇ ਬਹਿ ਜਾਣਾ ਕੇਰਾਂ ਤੇ ਫਿਰ ਉਸ ਤੋਂ ਬਾਅਦ ਸਾਰੇ ਭਾਂਡੇ ਰੱਖ ਲੈਣੇ ਤੇ ਆਰਾਮ ਨਾਲ ਚੀਰ ਚੂਰ ਕੇ ਸਬਜ਼ੀ ਫੇਰ ਹੀ ਜਾਣਾ ਉੱਥੇ ਆਪਣੇ, ਕੀ ਕਹਿੰਦੇ ਹੁੰਦੇ ਨੇ, ਅੰਦਰ ਰਸੋਈ 'ਚ ਬਣਾਉਣ, ਕਿਉਂਕਿ ਅੱਜ ਮੇਰੀ ਢੂਹੀ ਬਹੁਤ ਦੁਖੀ ਜਾਂਦੀ ਹੈ ਕੰਮ ਤੇ, ਤੇ ਮੇਰੇ 'ਚ ਹੁਣ ਜਮੀ ਹਿੰਮਤ ਨਹੀਂ ਹੈਗੀ ਸੀ ਖੜਨ ਦੀ। ਮੰਮਾ ਵੀ ਦੇਖੀ ਐਂ ਬਹਿ ਜਾਂਦੇ ਹੁੰਦੇ ਸੀ ਮੰਜੇ ਤੇ, ਤੇ ਮੈਨੂੰ ਤੇ ਗੁਰਲੀਨ ਨੂੰ, ਮਨਵੀਰ ਮੈਨੂੰ ਆਹ ਭਾਂਡਾ ਫੜਾ, ਮਨਵੀਰ ਮੈਨੂੰ ਕਰਦ ਫੜਾ, ਮਨਵੀਰ ਮੈਨੂੰ ਟਮਾਟਰ ਲਿਆ ਕੇ ਦੇ ਫਰਿੱਜ ਚੋਂ, ਮਨਵੀਰ ਮੈਨੂੰ ਪਿਆਜ਼ ਲਿਆ ਕੇ ਦੇ ਉੱਧਰੋਂ ਪਿੱਛੇ, ਆਹ ਭਾਂਡਾ ਲੈ ਕੇ ਆ, ਝਾਰਨੀ ਲੈ ਕੇ ਆ, ਪਿਆਜ਼ ਧੋ ਕੇ ਲਿਆ ਦੇ। ਮਤਲਬ ਹਰ ਇੱਕ ਚੀਜ਼ ਬਸ ਬੈਠੇ ਰਹਿਣਾ ਤੇ ਬਸ ਐਂ ਕਹੀ ਜਾਣਾ। ਚਲ ਇੱਥੇ ਮੈਂ ਸਾਰਾ ਕੁਝ ਇਕੱਠੇ ਲੈ ਕੇ ਬਹਿ ਗਈ, ਕਿਉਂਕਿ ਮੈਨੂੰ ਪਤਾ ਇੱਥੇ ਮੈਂ ਕਿਸੇ ਨੂੰ ਕਹਿਣ ਜੋਗਰੀ ਨਹੀਂ ਹੈਗੀ ਨਾ ਵੀ ਹਾਂ ਵੀ ਆਹ ਫੜਾ ਦਿਓ ਮੈਨੂੰ। ਬਾਹਰ ਬਹੁਤ ਹਨੇਰਾ ਹੋ ਗਿਆ, 12:30 ਵੱਜ ਚੁੱਕੇ ਨੇ ਕਿਉਂਕਿ, ਪਰ ਇੱਥੇ ਹਨੇਰਾ ਛਿਪ ਜਾਂਦਾ 10:30 ਵਜੇ ਹੋ ਜਾਂਦਾ ਮੈਨੂੰ ਲੱਗਦਾ। ਹਾਂ, 10:30 ਵਜੇ ਹਨੇਰਾ ਹੋ ਜਾਂਦਾ ਤੇ 4 ਵਜੇ ਦਿਨ ਚੜ੍ਹ ਜਾਂਦਾ, ਕਿਉਂਕਿ ਮੇਰੇ ਨਾ ਵਿੰਡੋ 'ਚ ਮਤਲਬ ਜਿਹੜੀ ਮੇਰਾ ਹੁੰਦਾ ਮੈਂ ਥੋੜ੍ਹੀ ਜਿਹੀ ਬਿਰਲ ਕਰੀ ਹੁੰਦੀ ਹੈ ਨਾ ਵੀ ਮੈਨੂੰ ਬਾਹਰ ਪਤਾ ਲੱਗ ਜੇ। 4 ਵਜੇ ਦਿਨ ਚੜ੍ਹ ਜਾਂਦਾ ਤਾਂ ਮੈਂ ਫਿਰ ਉਸ ਤੋਂ ਬਾਅਦ ਵਿੰਡੋ ਨਾ ਆਪਣੀ ਬੰਦ ਕਰਕੇ ਪੈਂਦੀ ਹਾਂ, ਕਿਉਂਕਿ 4 ਵਜੇ ਦਿਨ ਚੜ੍ਹ ਜਾਂਦਾ ਨਾ, ਕਮਰੇ 'ਚ ਚਾਨਣ ਆਉਣ ਲੱਗ ਜਾਂਦਾ ਤਾਂ ਮੈਨੂੰ ਐਂ ਪਤਾ ਲੱਗ ਜਾਂਦਾ ਵੀ ਬਾਹਰ ਦਿਨ ਚੜ੍ਹ ਗਿਆ ਬਸ। ਫਿਰ ਆਪੇ 9 ਕੁ ਵਜੇ ਜਾਗ ਖੁੱਲ੍ਹ ਜਾਂਦੀ ਜਦੋਂ ਉਦੋਂ ਘਰੇ ਗੱਲ ਕਰਦੀ ਹੁੰਦੀ ਹਾਂ। ਜਿੱਦਣ ਕੰਮ ਹੁੰਦਾ ਫਿਰ ਉਦਣ ਤਾਂ ਫਿਰ ਆ ਕੀ ਹੁੰਦੀ ਆ। ਸਾਰੇ ਬੈਠੇ ਸੀ ਉੱਥੇ, ਗੱਲਾਂ ਬਾਤਾਂ ਕਰੀ ਜਾਂਦੇ ਸੀਗੇ।
ਮੈਂ ਸ਼ਿਮਲਾ ਮਿਰਚ ਤਿੰਨ ਨੇ ਮੇਰੇ ਲਈ, ਮੈਂ ਸਾਰੀਆਂ ਹੀ ਪਾ ਲੈਂਦੀ ਹਾਂ, ਕਿਉਂਕਿ ਐ ਨਾ ਮੈਂ ਬਾਅਦ ਚੋਂ ਖਰਾਬ ਨਾ ਹੋ ਜਾਣ। ਕਾਫੀ ਦਿਨ ਹੋ ਗਏ ਲਿਆਂਦੀਆਂ ਨੂੰ ਵੀ, ਹਜੇ ਤੱਕ ਇਹਰਾ ਨਹੀਂ ਹੋਈਆਂ ਹਨਾ, ਵਧੀਆ ਪਈਆਂ ਨੇ ਸਬਜ਼ੀਆਂ, ਬਟ ਬਾਅਦ ਚੋਂ ਖਰਾਬ ਹੋ ਜਾਣ ਕਿਉਂਕਿ ਪੋਲੀਆਂ ਪੋਲੀਆਂ ਹੋਈ ਜਾਂਦੀਆਂ ਨੇ ਦਿਨੋਂ ਦਿਨ। ਮੈਂ ਛੋਟੇ ਛੋਟੇ ਪੀਸ ਕੱਟ ਲੈਣੀ ਆ ਕਿਉਂਕਿ ਮੈਂ ਨਾ ਉਹ ਕਰੂੰਗੀ ਆਪਣਾ ਕੀ ਕਹਿੰਦੇ ਹੁੰਦੇ ਨੇ, ਮਤਲਬ ਕ੍ਰਿਸਪੀ ਜੀ ਬਣਾਉਂਗੀ ਹਨਾ, ਮਤਲਬ ਜ਼ਿਆਦਾ ਨਹੀਂ ਪਕਾਉਂਦੀ ਹੈਗੀ ਸ਼ਿਮਲਾ ਮਿਰਚ ਨੂੰ। ਮੈਨੂੰ ਸ਼ਿਮਲਾ ਮਿਰਚ ਤੋਂ ਚਰਨਜੀਤ ਆਂਟੀ ਦੀ ਯਾਦ ਆ ਜਾਂਦੀ ਹੈ। ਪਤਾ ਹੈ ਸਾਡੇ ਘਰੇ ਸ਼ਿਮਲਾ ਮਿਰਚ ਨਹੀਂ ਬਣਦੀ ਸੀ ਹਨਾ, ਵੀ ਜਦੋਂ ਵੀ ਖਾਣੀ ਹੁੰਦੀ ਸੀ ਮੈਂ ਹੀ ਖਾਂਦੀ ਸੀ। ਉਂਝ ਜੇ ਬਣ ਜਾਂਦੀ ਹੈ ਨਾ ਮਤਲਬ ਤਾਂ ਫਿਰ ਸਾਰੇ ਖਾ ਲੈਂਦੇ ਸੀਗੇ ਹਨਾ, ਵੀ ਸਾਰਿਆਂ ਨੂੰ ਵਧੀਆ ਲੱਗਦੀ ਬਣੀ ਹੋਈ ਤਾਂ। ਨਹੀਂ ਸਾਡੇ ਘਰੇ ਕੋਈ ਸ਼ਿਮਲਾ ਮਿਰਚ ਲੈ ਕੇ ਵੀ ਨਹੀਂ ਆਉਂਦਾ ਸੀ ਸਬਜ਼ੀ, ਬਾਕੀ ਲੈ ਲੈਂਦੇ ਕੱਦੂ ਕੱਦੂ ਸਾਰਾ ਕੁਝ, ਬਟ ਸ਼ਿਮਲਾ ਮਿਰਚ ਕੋਈ ਨਹੀਂ ਲੈਂਦਾ ਸੀ। ਜਦੋਂ ਮੈਂ ਸਲੂਨ 'ਚ ਲੱਗੀ ਸੀ ਨਾ, ਫਿਰ ਮੈਂ ਹੀ ਲੈ ਕੇ ਆਉਂਦੀ ਸੀ ਸ਼ਿਮਲਾ ਮਿਰਚ, ਆਪਦੀ ਜੋਗਰੀ ਲੈ ਆਉਂਦੀ ਹੁੰਦੀ ਸੀ ਵੀ ਹਾਂ ਬਣਾ ਕੇ ਦਿਓ। ਫਿਰ ਸਾਡੇ ਘਰੇ ਕੋਈ ਬਣਾਉਂਦਾ ਵੀ ਨਹੀਂ ਹੈਗਾ ਸੀ ਸਬਜ਼ੀ। ਮੰਮਾ ਕਹਿੰਦੀ ਮੈਂ ਨਹੀਂ ਹੈਗੀ ਵੀ ਜਿਹੜੀ ਆ ਸਬਜ਼ੀ ਬਣੀ ਪਈ ਆ ਇਹੀ ਖਾ ਲਓ, ਦੋ ਦੋ ਨਹੀਂ ਮੈਥੋਂ ਬਣਦੀ ਹੈਗੀ, ਮੈਂ ਤਾਂ ਥੱਕ ਗਈ। ਫਿਰ ਨਾ ਮੈਂ ਚਰਨਜੀਤ ਆਂਟੀ ਨੂੰ ਕਹਿ ਦਿੰਦੀ ਸੀ, ਆਂਟੀ ਬਣਾ ਦਿਓ ਸਬਜ਼ੀ, ਬਣਾ ਦਿਓ ਸਬਜ਼ੀ, ਹਨਾ। ਤੇ ਚਰਨਜੀਤ ਆਂਟੀ ਦਾ ਹੱਥ ਨਾ ਥੋੜ੍ਹਾ ਖੁੱਲ੍ਹਾ ਹਨਾ, ਜਿਵੇਂ ਤੇਲ ਤੂਲ ਪਾਉਣ ਨੂੰ, ਤੇ ਉਹ ਸ਼ਿਮਲਾ ਮਿਰਚ ਦੀ ਸਬਜ਼ੀ 'ਚ ਕੀ ਤੇਲ ਪਾਉਂਦੇ ਸੀ, ਉਹ ਨੁੱਚੜਦੀ ਰਹਿੰਦੀ ਸੀ। ਮੇਰੀ ਮੰਮੀ ਤਾਂ ਦੇਖ ਕੇ ਬਲੱਡ ਵੱਧ ਜਾਂਦਾ ਸੀਗਾ, ਕਹਿੰਦੀ ਆਹ ਦੇਖ ਕਿਵੇਂ ਤੇਲ ਪਾਇਆ ਹੈਗਾ। ਬਟ ਮੈਨੂੰ ਵੀ ਸੁੱਕੀਆਂ ਸਬਜ਼ੀਆਂ 'ਚ ਤੇਲ ਜ਼ਿਆਦਾ ਪਸੰਦ ਹੈਗਾ, ਮੇਰੀ ਮੰਮੀ ਮੈਨੂੰ ਜਮੀ ਨਹੀਂ ਤੇਲ ਪਾਉਣ ਦਿੰਦੀ ਹੈਗੀ। ਚਾਹੇ ਮੈਂ ਐਡੀ ਦੂਰ ਆ ਗਈ ਪਰ ਦਬਕਾ ਉਹਨਾਂ ਦਾ ਹਜੇ ਵੀ ਹੈ ਮੇਰੇ ਤੇ, ਹਾਂ ਵੀ ਤੂੰ ਆਹ ਕਰ ਕਿਵੇਂ ਦਿੱਤਾ, ਤੂੰ ਇੰਨਾ ਤੇਲ ਪਾਉਣੀ ਕਾਹਤੋਂ ਆਂਗੀ। ਹਜੇ ਤੱਕ ਚਾਹੇ ਕਿੰਨੀ ਮਰਜ਼ੀ ਦੂਰ ਆ ਜਾਏ, ਕਹਿੰਦੇ ਡਰ ਤਾਂ ਰਹਿਣਾ ਹੀ ਚਾਹੀਦਾ ਮਾਪਿਆਂ ਦਾ। ਪਤਾ ਕੀ, ਕਈ ਵਾਰ ਸੋਚਦੇ ਆਪਾਂ ਹਨਾ ਵੀ ਜਿਨ੍ਹਾਂ ਦੇ ਮੰਮੀ ਡੈਡੀ ਨਹੀਂ ਘੂਰਦੇ ਹੈਗੇ ਨਾ, ਫਿਰ ਉਹ ਜਵਾਕ ਵੀ ਹਨਾ ਤੁਹਾਨੂੰ ਪਤਾ ਹੀ ਹੈ ਕਿਵੇਂ ਦੇ ਹੁੰਦੇ ਆ ਹਨਾ, ਸ਼ਰਾਰਤਿਆਂ 'ਚ ਹਨਾ, ਫਿਰ ਤੁਹਾਨੂੰ ਪਤਾ ਫਿਰ ਅੱਗੇ ਉਹ ਕਿਸੇ ਦੀ ਗੱਲ ਨਹੀਂ ਸੁਣਨੀ, ਵੱਡਿਆਂ ਦਾ ਉਹੀ ਆਦਰ ਸਤਿਕਾਰ ਨਹੀਂ ਕਰਨਾ ਹੈਗਾ। ਉਹ ਅਗਰ ਆਪਾਂ ਸ਼ੁਰੂ ਤੋਂ ਹੀ ਜਵਾਕਾਂ ਨੂੰ ਹਨਾ ਉਵੇਂ ਘੂਰ ਕੇ ਰੱਖਾਂਗੇ, ਉਹਨਾਂ ਨੂੰ ਕੰਮ ਕੁੰਮ ਸਿਖਾਵਾਂਗੇ, ਤਾਂ ਹੀ ਫਿਰ ਬੰਦਾ ਕਰ ਸਕਦਾ। ਹੁਣ ਜੇ ਮੈਨੂੰ ਕੰਮ ਕੁੰਮ ਸਿਖਾਇਆ ਹੋਇਆ ਮੰਮੀ ਨੇ ਤਾਂ ਹੀ ਮੈਂ ਕਰ ਰਹੀ ਹਾਂ ਬੈਠੀ, ਨਹੀਂ ਤਾਂ ਮੈਂ ਵੀ ਝਾਕਦੀ ਰਹਿੰਦੀ ਮੈਂ ਕੀ ਬਣਾਵਾਂ ਖਾਣ ਨੂੰ, ਮੈਨੂੰ ਕੁਝ ਬਣਾਉਣਾ ਹੀ ਨਹੀਂ ਆਉਂਦਾ।
ਨਾਲੇ ਮੈਨੂੰ ਮੰਮੀ ਨੇ ਜਮੀ ਨਹੀਂ ਸਿਖਾਇਆ ਕਿ ਸਬਜ਼ੀ ਆਹ ਐਵੇਂ ਬਣਾ, ਐਵੇਂ ਬਣਾ, ਐਵੇਂ ਬਣਾ। ਮੈਂ ਜਸਟ ਆਪਣੇ ਆਪ ਹੀ ਸਿੱਖੀ ਹਾਂ ਸਬਜ਼ੀਆਂ ਬਣਾਉਣੀਆਂ। ਪਤਾ ਕਿਉਂ? ਮੈਨੂੰ ਡਰ ਲੱਗਦਾ ਸੀ ਪੁੱਛਣ ਤੋਂ, ਹਨਾ। ਜਿਵੇਂ ਮੇਰੀ ਮੰਮੀ ਨੇ ਅੱਜ ਕਹਿਤਾ ਵੀ ਹਨਾ ਵੀ ਅਸੀਂ ਤਾਂ ਗੇੜਾ ਦੇਣ ਜਾਂਦੇ ਹਾਂ। ਪਹਿਲਾਂ ਮੇਰੀ ਮੰਮੀ ਡੈਡੀ ਤੇ ਉੱਧਰ ਜਾਂਦੇ ਹੁੰਦੇ ਸੀ ਗੇੜਾ ਦੇਣ, ਆਪਣਾ ਪਿੱਛੇ ਜਿਹੜੇ ਖੇਤ ਨੇ ਹਨਾ, ਤੁਹਾਨੂੰ ਪਤਾ ਹੀ ਆ। ਤੇ ਕਹਿੰਦੇ ਤੂੰ ਅਸੀਂ ਗੇੜਾ ਦੇਣ ਜਾਂਦੇ, ਤੂੰ ਰੋਟੀ ਪਾਣੀ ਬਣਾ ਲੈ, ਸਬਜ਼ੀ ਸੁਬਜ਼ੀ ਬਣਾ ਲੈ ਦੇਖ ਕੇ ਕੋਈ ਜਿਹੜੀ ਵੀ ਬਣਾਉਣੀ ਹੈਗੀ। ਤੇ ਹਨਾ, ਤੇ ਜਿਹੜੀ ਸਬਜ਼ੀ ਨਵੀਂ ਨਵੀਂ ਹੁੰਦੀ ਸੀ, ਮੈਨੂੰ ਸਮਝਾ ਦਿੰਦੀ ਸੀ ਮੰਮੀ ਵੀ ਐਂ ਕਰਕੇ ਐਂ ਪਾ ਲਈ, ਹਨਾ। ਜੇ ਮੈਂ ਦੂਜੀ ਵਾਰ ਪੁੱਛਾਂ ਵੀ ਮੰਮੀ ਐ ਕਿੰਨਾ ਕਿਹਾ ਸੀ, ਮੰਮੀ ਕਿੰਨਾ ਕਿਹਾ ਸੀ, ਜਾਂ ਮੰਮੀ ਧਾਰ ਧੂਰ ਕੱਢ ਰਹੇ ਹੋਣ ਹਨਾ, ਮੰਮੀ ਕਹੂਗੀ ਮੈਨੂੰ ਨਹੀਂ ਪਤਾ ਹੈਗਾ, ਐਡੀ ਵੱਡੀਆਂ ਹੋ ਗਈਆਂ, ਸਿੱਖਿਆ ਨਹੀਂ ਗਿਆ ਹਜੇ ਤੱਕ। ਆਪ ਹੀ ਸਿੱਖੀ ਆ ਮੈਂ ਸਬਜ਼ੀ ਸੁਬਜ਼ੀ ਬਣਾਉਣਾ, ਕਿਉਂਕਿ ਇੱਕ ਵਾਰ ਗਲਤੀ ਹੋਈ, ਦੂਜੀ ਵਾਰ ਗਲਤੀ ਹੋਈ, ਤੀਜੀ ਵਾਰ ਆਪੇ ਸੁਧਾਰ ਹੋ ਜਾਂਦਾ। ਨਹੀਂ ਕੋਈ ਪਰਫੈਕਟ ਤਾਂ ਹੁੰਦਾ ਨਹੀਂ, ਕੋਈ ਸ਼ੈਫ ਤਾਂ ਹੁੰਦਾ ਨਹੀਂ ਹਨਾ ਵੀ ਜਿਹਨੂੰ ਐਨ ਜਮਾ ਪਰਫੈਕਟ ਬਣਾਉਣੀ ਆਉਂਦੀ ਆ। ਚਲੋ ਜੀ, ਆਪਾਂ ਸਬਜ਼ੀ ਕੱਟ ਲੈਂਦੇ, ਫਿਰ ਮਿਲਦੇ ਹਾਂ। ਲੋ ਜੀ, ਇੱਧਰ ਆਪਾਂ ਖੋਲ੍ਹਦੇ ਨੇ ਆਪਣਾ ਸ਼ੇਰ ਆਟਾ। ਭਾਰੀ ਵੀ ਬਹੁਤ ਆ। ਲੋ ਜੀ, ਆਪਾਂ ਜੀਰਾ ਪਾ ਦਿੰਦੇ ਹਾਂ ਪਹਿਲਾਂ, ਫਿਰ ਪਾ ਦਿੰਦੇ ਆਪਾਂ ਆਪਣੇ ਲਸਣ ਤੇ ਅਦਰਕ। ਪਤਾ ਜਦੋਂ ਲਸਣ ਤੇ ਅਦਰਕ ਪਹਿਲਾਂ ਤੇਲ 'ਚ ਭੁੰਨਦਾ ਹਨਾ, ਤਾਂ ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈਗੀ। ਤਾਂ ਮੈਂ ਹਮੇਸ਼ਾ ਪਹਿਲਾਂ ਲਸਣ ਤੇ ਅਦਰਕ ਨੂੰ ਚੰਗੀ ਤਰ੍ਹਾਂ ਭੁਨਾਉਣੀ ਹੈਗੀ, ਮਤਲਬ ਆ ਕਹਿੰਦੇ ਤੇਲ 'ਚ ਭੁੰਨਣ ਦਿੰਦੀ ਹੈਗੀ, ਤਾਂ ਕਿ ਗੋਲਡਨ ਬਰਾਊਨ ਹੋ ਜਾਣ ਚੰਗੀ ਤਰ੍ਹਾਂ ਤੇ ਬਹੁਤ ਵਧੀਆ ਖੁਸ਼ਬੂ ਆਵੇ। ਤੇ ਤੇਲ ਮੈਨੂੰ ਪਤਾ ਮੈਂ ਥੋੜ੍ਹਾ ਜ਼ਿਆਦਾ ਹੀ ਪਾਇਆ, ਕਿਉਂਕਿ ਮੈਨੂੰ ਤੇਲ ਜ਼ਿਆਦਾ ਵਧੀਆ ਲੱਗਦਾ ਉਹ 'ਚ ਸੁੱਕੀ ਸਬਜ਼ੀ 'ਚ, ਵੀ ਥੱਲੇ ਨਾ ਲੱਗੇ ਹਨਾ, ਕ੍ਰਿਸਪੀ ਜਿਹੀ ਬਣੇ। ਬਾਕੀ ਤੁਹਾਡੀ ਮਰਜ਼ੀ ਤੁਸੀਂ ਕਿਵੇਂ ਪਾਉਣਾ ਚਾਹੁੰਦੇ ਹੋ। ਫਿਰ ਪਾ ਦੇਣੇ ਆਪਾਂ ਪਿਆਜ਼। ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਦਿੰਨੇ ਆਪਾਂ।
ਲੋ ਜੀ, ਆਪਣੇ ਪਿਆਜ਼ ਨੇ ਜਿਹੜੇ ਭੁੰਨੇ ਗਏ ਨੇ ਤੇ ਪਾਵਾਂਗੇ ਹੁਣ ਆਪਾਂ ਟਮਾਟਰ। ਤੇ ਨਾਲ ਹੀ ਆਪਾਂ ਪਾ ਦਾਂਗੇ ਸ਼ਿਮਲਾ ਮਿਰਚ। ਇਹ ਸ਼ਿਮਲਾ ਮਿਰਚ ਦੇ ਵਿੱਚ ਮੈਂ ਨਾ ਕੋਈ ਵੀ ਪਾਣੀ ਨਹੀਂ ਪਾਇਆ ਹੈਗਾ। ਇਹ ਨਾ ਖੁਦ ਦਾ ਸ਼ਿਮਲਾ ਮਿਰਚ ਦਾ ਖੁਦ ਦਾ ਪਾਣੀ ਤੇ ਟਮਾਟਰਾਂ ਦਾ ਪਾਣੀ ਜਿਹੜਾ ਉਹਦੇ ਨਾਲ ਹੀ ਪੱਕ ਰਹੀ ਹੈਗੀ, ਹੈ ਨਾ। ਤੇ ਇੱਧਰ ਆਲੂ ਨਾ ਮੈਂ ਉਹ ਕਰ ਲਏ ਸੀ ਆਪਣੇ, ਹੈ ਨਾ, ਇੱਕ ਵਾਰ ਕੜਾਹੀ 'ਚ, ਹੈ ਨਾ, ਜਿਹੜੇ ਤੇਲ ਪਿਆ ਸੀ ਪਹਿਲਾਂ ਉਹ 'ਚ ਸ਼ੈਲੋ ਫਰਾਈ ਕਰ ਲਏ ਸੀ ਤੇ ਅੱਧ ਕੱਚੇ ਜਿਹੇ ਨੇ, ਹੈ ਨਾ, ਮਤਲਬ ਪੱਕੇ ਹੋਏ ਹੈਗੇ, ਮਤਲਬ ਜਮੀ ਥੋੜ੍ਹੇ ਰਹਿੰਦੇ ਹੈਗੇ, ਤਾਂ ਬਸ ਇਹਨੂੰ ਆਪਾਂ ਲਾਸਟ 'ਤੇ ਪਾਵਾਂਗੇ। ਉਹ ਮੈਂ ਕਲਿੱਪ ਪਤਾ ਨਹੀਂ ਕਿਵੇਂ ਨਾ ਡਿਲੀਟ ਹੋ ਗਈ, ਕਲਿੱਪ ਪਤਾ ਨਹੀਂ ਕਿਵੇਂ ਆਈ ਨਹੀਂ ਹੈਗੀ, ਵੀਡੀਓ ਹੀ ਨਹੀਂ ਚੱਲੀ ਹੈਗੀ, ਤਾਂ ਕਰਕੇ ਬਸ ਹੁਣ ਮੈਂ ਇਕੱਲਾ ਸ਼ਿਮਲਾ ਮਿਰਚ ਨੂੰ ਪਕਾ ਰਹੀ ਹਾਂ ਤੇ ਸ਼ਿਮਲਾ ਮਿਰਚ ਆਪਣੀ ਬਸ ਪੱਕ ਗਈ ਹੈਗੀ। ਆਪਣੀ ਸ਼ਿਮਲਾ ਮਿਰਚ ਪੱਕ ਗਈ ਕਿਉਂਕਿ ਮੈਨੂੰ ਇੰਨੀ ਕੁ ਤਾਂ ਕ੍ਰਿਸਪੀ ਚਾਹੀਦੀ ਹੈ। ਤੇ ਇਹਦੇ 'ਚ ਪਾ ਦਾਂਗੇ ਆਪਾਂ ਹੁਣ ਆਲੂ। ਕਿਉਂਕਿ ਅਗਰ ਮੈਂ ਨਾ ਆਲੂ ਪਹਿਲਾਂ ਉਹ ਕਰਦੀ, ਉਹਨੂੰ ਟਾਈਮ ਹੀ ਬਹੁਤ ਲੱਗਣਾ ਸੀ ਤੇ ਮੇਰੇ ਕੋਲ ਇੰਨਾ ਟਾਈਮ ਹੈ ਨਹੀਂਗਾ। ਮੈਂ ਨਾ ਐਵੇਂ ਫਟਾਫਟ ਰੋਟੀ ਪਕਾ ਕੇ ਖਾ ਕੇ ਵਗ ਜਾ ਕਮਰੇ 'ਚ ਆਪਦੇ 'ਚ। ਤੇ ਆਪਾਂ ਹੁਣ ਪਾਵਾਂਗੇ ਮਸਾਲੇ ਆਪਣੇ। ਹੁਣ ਘੱਟ ਕਰ ਦਿੰਦੇ ਗੈਸ ਨੂੰ। ਲੂਣ ਹੋ ਗਿਆ ਆਪਣਾ, ਲਾਲ ਮਿਰਚ ਹੋ ਗਈ, ਇਹ ਆਪਣਾ ਦਾਲਚੀਨੀ ਪਾਊਡਰ ਹੋ ਗਿਆ, ਗਰਮ ਮਸਾਲਾ ਹੋ ਗਿਆ, ਹਲਦੀ, ਤੇ ਇਹਨੂੰ ਮਿਕਸ ਕਰ ਲੈਣੇ ਆਪਾਂ। ਤੇ ਹੁਣ ਆਪਾਂ ਪਾਵਾਂਗੇ ਇਹ 'ਚ ਕਸੂਰੀ ਮੇਥੀ ਆਪਣੀ। ਤੇ ਨਾਲ ਹੀ ਪਾਵਾਂਗੇ ਆਪਣਾ ਧਨੀਆ, ਕਿਉਂਕਿ ਕਸੂਰੀ ਮੇਥੀ ਦਾ ਸਵਾਦ ਅੱਡ ਹੈ ਤੇ ਧਨੀਏ ਦਾ ਸਵਾਦ ਅੱਡ ਹੈ, ਸੋ ਮੈਂ ਦੋਨੇ ਚੀਜ਼ਾਂ ਪਾਉਣੀ ਆ। ਤੇ ਇਹ 'ਚ ਮੈਂ ਥੋੜਾ ਜਿਹਾ ਪਾਉਂਗੀ ਨਿੰਬੂ ਰਸ ਆਪਣਾ। ਲਓ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਹੈ। ਸਬਜ਼ੀ ਆਪਣੀ ਬਣ ਕੇ ਰੈਡੀ ਹੈ ਤੇ ਬਸ ਇਹਨੂੰ ਆਪਾਂ ਢੱਕ ਦਿੰਨੇ ਆ ਤੇ ਗੈਸ ਆਪਣਾ ਗਰਮ ਹੈ, ਓਨਾ ਚਿਰ ਇਹ ਪੱਕ ਜੂਗੀ ਤੇ ਗੈਸ ਬੰਦ ਕਰ ਦਿੰਨੇ ਆ। ਜਿਹੜਾ ਮਸਾਲਾ ਪਾਇਆ ਆਪਾਂ ਹਨਾ ਤੇ ਧਨੀਆ ਪਾਇਆ, ਬਸ ਉਹ ਰਚ ਜੂਗਾ ਇਹਦੇ ਨਾਲ। ਤੇ ਉਧਰ ਬਸ ਮੈਂ ਰੋਟੀਆਂ ਪਕਾ ਲੈਂਦੀ ਆ। ਲੋ ਜੀ, ਉਧਰ ਆਪਾਂ ਰੋਟੀਆਂ ਪਕਾ ਲਈਆਂ ਨੇ ਤੇ ਇੱਧਰ ਆਪਣੀ ਸਬਜ਼ੀ ਵੀ ਬਣ ਕੇ ਰੈਡੀ ਆ। ਦੇਖੋ ਕਿੰਨੀ ਸੋਹਣੀ ਬਣ ਲੱਗ ਰਹੀ ਹੈ ਨਾ ਸਬਜ਼ੀ। ਮੈਨੂੰ ਪਤਾ ਮੇਰੀ ਮੰਮੀ ਹੁਣ ਕਹੂਗੀ, ਹਾਏ ਮਨਵੀਰ, ਇੰਨਾ ਤੇਲ, ਇੰਨਾ ਤੇਲ। ਕੋਈ ਗੱਲ ਨਹੀਂ, ਜਸਟ ਇੱਕ ਵਾਰ ਤੇਲ ਪਾਇਆ ਸੁੱਕੀ ਸਬਜ਼ੀ, ਕਿਉਂਕਿ ਇਹ 'ਚ ਮੈਨੂੰ ਬਹੁਤ ਵਧੀਆ ਲੱਗਦਾ ਸ਼ਿਮਲਾ ਮਿਰਚ ਦਾ ਤੇਲ ਹਮੇਸ਼ਾ ਵਧੀਆ ਲੱਗਦਾ ਮੈਨੂੰ। ਪਰ ਜੋ ਪਾਣੀ ਪਾ ਦਿੰਦੇ ਨਾ, ਸਬਜ਼ੀ ਜਮੀ ਘੁਲ ਜੇ ਜਾਂਦੀ ਹੈ ਹਨਾ, ਆਟੇ ਜੇ ਵਾਂਗੂ, ਮੈਨੂੰ ਉਹ ਵਧੀਆ ਨਹੀਂ ਲੱਗਦੀ ਫਿਰ। ਲੋ ਜੀ, ਇੱਧਰ ਆਪਾਂ ਸਬਜ਼ੀ ਕੌਲੀ 'ਚ ਪਾ ਲਈ ਹੈ ਤੇ ਇੱਧਰ ਆਪਣੀ ਰੋਟੀਆਂ ਵੀ ਬਣ ਗਈਆਂ ਨੇ। ਚੱਕੋ ਜੀ, ਬਸ ਆਪਾਂ ਖਾ ਲੈਣੀ ਰੋਟੀ ਹੁਣ। ਲੋ ਜੀ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ 1:30 ਵੱਜ ਗਿਆ, 1:30 ਵੱਜ ਗਿਆ ਤੇ ਆਪਣੇ 1:45 ਹੋ ਚੁੱਕੇ ਨੇ, 40 ਹੋ ਗਈ। ਤੇ ਆਪਾਂ ਜਾਂਦੇ ਹਾਂ ਹੁਣ ਨੀਚੇ ਲਾਈਟਾਂ ਲੂਟਾਂ ਬੰਦ ਕਰਕੇ। Yes man, yes yes yes. ਰੋਟੀ ਪਾਣੀ ਛਕ ਲਿਆ, ਬਸ ਐਂ ਮਾੜਾ ਮਾੜਾ ਕਰਦੀ ਬਾਹਲਾ ਟਾਈਮ ਲੱਗ ਗਿਆ।
ਇਹ ਕੀ ਸੀ ਪਤਾ ਨਹੀਂ। ਬਾਹਰ ਹਨੇਰਾ ਹੋਇਆ ਪਿਆ ਜਮਾ। ਹਾਂ, ਬਾਹਰ ਹਨੇਰਾ ਹੋਇਆ ਪਿਆ ਜਮਾ, 2 ਤਾਂ ਵੱਜਣ ਵਾਲੇ ਨੇ, ਬਾਹਰ ਹਨੇਰਾ ਹੋਇਆ ਪਿਆ ਜਮਾ। ਪਰ ਠੰਡੀ ਹਵਾ ਆ ਰਹੀ ਹੈ, ਵਧੀਆ ਲੱਗ ਰਿਹਾ ਸੀ। ਜੀ ਕਰਦਾ ਮੰਜਾ ਡਾਹ ਕੇ ਬਾਹਰ ਪੈ ਜਾਈਏ। ਚਲੋ ਜੀ, ਆਪਾਂ ਕਮਰੇ ਚਲੀਏ। ਤਾਂ ਸਾਰੇ ਕਿਤੇ ਕੱਲ ਨੂੰ ਕੱਪੜੇ ਵੀ ਧੋਣੇ ਆ।